ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜਿਹੜੀ ਇੱਕ ਹੋਰ ਵੱਡੀ ਖਬਰ ਆ, ਜਿਹੜੀ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਆ, ਉਹ ਤੁਹਾਨੂੰ ਸੁਣਾਉਂਦੇ ਆ। ਤੁਹਾਨੂੰ ਸਭ ਨੂੰ ਪਤਾ ਕਿ ਭਾਈ ਅਮ੍ਰਿਤਪਾਲ ਸਿੰਘ ਆਪਣੇ ਨੌ ਸਾਥੀਆਂ ਸਮੇਤ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਬੰਦ ਨੇ, NSA ਤਹਿਤ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ। ਜਿਹੜੀ ਉਹਨਾਂ ਦੀ NSA ਸਾਲ ਦੀ ਖਤਮ ਹੋ ਗਈ ਸੀ, ਫਿਰ 3 ਮਹੀਨਿਆਂ ਦੀ ਵਧਾਈ ਗਈ, ਉਸ ਤੋਂ ਬਾਅਦ ਸਾਲ ਦੀ ਫੇਰ ਵਧਾ ਦਿੱਤੀ ਸੀ 3 ਜੂਨ ਨੂੰ। ਭਾਈ ਅਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਰਿਕਾਰਡ ਤੋੜ ਜਿਹੜੇ ਵੋਟਾਂ ਦੇ ਫਰਕ ਨਾਲ ਜਿੱਤੇ ਸੀ, ਤੇ ਉਹਨਾਂ ਦੀ ਜਿਹੜੀ ਸਹੁੰ ਨੂੰ ਲੈ ਕੇ ਜਿਹੜਾ ਬੜਾ ਇੱਕ ਵੱਡਾ ਭੰਬਲ ਭੂਸਾ ਪਿਆ ਹੋਇਆ ਸੀ, ਤੇ ਸਾਰੇ ਜਿਹੜੇ ਸਿੱਖਾਂ ਨੂੰ ਜਿਹੜਾ ਆਪਾਂ ਕਹਿ ਦਈਏ ਕਿ ਇਹਦਾ ਦੁੱਖ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਕਿਉਂ ਨਹੀਂ ਚੁਕਾਈ ਜਾਂਦੀ, ਤੇ ਕੀ ਸਰਕਾਰਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਤੋਂ ਇਹੋ ਜਿਹਾ ਡਰ ਆ ਕਿ ਉਹ ਜੋ ਆ ਗਏ ਸਹੁੰ ਚੁੱਕ ਜਾਣਗੇ, ਪਤਾ ਨਹੀਂ ਕੀ ਪਰਲੋ ਆ ਜੂਗੀ ਇੱਥੇ। ਕਿਤੇ ਨਾ ਕਿਤੇ ਇਹਦਾ ਵਿਰੋਧ ਹੁੰਦਾ ਸੀ। ਤੇ ਪਿਛਲੇ ਦਿਨ ਆਪਾਂ ਦੇਖਿਆ ਕਿ ਫਤਿਹਗੜ੍ਹ ਸਾਹਿਬ ਵਿੱਚ ਵੀ ਜਿਹੜਾ ਰੋਸ ਮਾਰਚ ਕੱਢਿਆ ਗਿਆ ਸਿੰਘਾਂ ਵੱਲੋਂ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇ, ਤੇ ਹੋਰ ਸਿੰਘਾਂ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਸੀ, ਪਰ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਤੇ ਪਿਤਾ ਦਾ ਜਿਹੜਾ ਕੋਈ ਅਜੇ ਬਿਆਨ ਨਹੀਂ ਆਇਆ ਸੀ, ਕਿਉਂਕਿ ਹੋ ਸਕਦਾ ਕਿ ਜਿਹੜੀ ਉਹਨਾਂ ਨੂੰ ਵਕੀਲ ਸਾਹਿਬਾਨ ਨੇ, ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਪ੍ਰੋਸੀਜਰ ਦਾ ਕੀ ਪ੍ਰੋਸੀਜਰ ਆ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਹੁਣ ਭਗਵੰਤ ਮਾਨ ਦੀ ਸਰਕਾਰ ਵੀ ਇਸ ਅੱਗੇ ਝੁਕੀ ਆ। ਮੰਨ ਲੈਂਦੇ ਹਾਂ ਕਿ ਆਪਾਂ ਜਾਂ ਤਾਂ ਕਾਨੂੰਨ ਦਾ ਡਰ ਆ ਉਹਨੂੰ, ਜਾਂ ਫਿਰ ਉਹਨਾਂ ਦਾ ਜਿਹੜਾ ਜਿਮਨੀ ਚੋਣਾਂ 'ਚ ਵੋਟਾਂ 'ਚ ਜਿਹੜੇ ਬੰਦੇ ਖੜ੍ਹੇ ਕਰਨੇ ਨੇ, ਕੈਂਡੀਡੇਟ ਖੜ੍ਹੇ ਕਰਨੇ ਨੇ, ਉਹਨਾਂ ਦਾ ਲੱਗਦਾ ਸੀ ਕਿ ਕਿਤੇ ਨਾ ਕਿਤੇ ਵਿਰੋਧ ਹੋਊਗਾ। ਜਿਸ ਤਰ੍ਹਾਂ ਪਹਿਲਾਂ ਜਿਹੜਾ ਉਹਨਾਂ ਦਾ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਵਿਰੋਧ ਹੋਇਆ, ਚਾਹੇ ਬਠਿੰਡਾ ਸੀਟ ਆ, ਚਾਹੇ ਹੋਰ ਕਈ ਸੀਟਾਂ ਨੇ, ਚਾਹੇ ਅਨਮੋਲ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਜਿੱਤਦੇ ਨੇ, ਕਾਫੀ ਸੀਟਾਂ 'ਤੇ ਜਿਹੜਾ ਆਪਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਮੁੱਖ ਮੰਤਰੀ ਹੋਵੇ, ਪੰਜਾਬ ਦਾ 92 ਵਿਧਾਇਕ ਹੋਣਾ। ਤੇ ਆਪਾਂ ਦੇਖਦੇ ਆਏ ਹਾਂ ਕਿ ਪਿਛਲੀਆਂ ਸਰਕਾਰਾਂ ਦੇ ਜਿਹਦੀ ਸਰਕਾਰ ਹੁੰਦੀ ਆ, ਖਾਸ ਕਰਕੇ ਲੋਕ ਉਸ ਨੂੰ ਵੋਟਾਂ ਹੀ ਪਾਉਂਦੇ ਸੀ। ਪਰ ਐਤਕੀ ਜਿਹੜਾ ਉਲਟ ਹੋਇਆ ਗਾ, ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਇਸ ਦਾ ਵਿਰੋਧ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜੀ ਸਹੁੰ ਨਹੀਂ ਚੁਕਾਈ ਜਾ ਰਹੀ, ਜਾਂ ਭਾਈ ਅਮ੍ਰਿਤਪਾਲ ਸਿੰਘ ਤੇ ਡਿਬਰੂਗੜ੍ਹ ਜੇਲ੍ਹ ਭੇਜਣ ਦਾ ਜਿਹੜਾ ਰੋਸ ਸੀ, ਉਹਨਾਂ ਤੇ NSA ਲਗਾਉਣ ਦਾ ਰੋਸ ਸੀ, ਉਹਨਾਂ ਤੇ ਜਿਹੜੇ 40-45 ਨੌਜਵਾਨ ਸਿੰਘ ਹੋਰ ਨੇ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇ। ਪਰ ਤੁਹਾਨੂੰ ਹੁਣ ਜਿਹੜੀ ਮੈਂ ਖਬਰ ਦੇਣ ਲੱਗਿਆ ਗਾ, ਖਬਰ ਇਹ ਆ ਕਿ ਹੁਣ ਜਿਹੜੀ ਸਭ ਤੋਂ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਭਾਈ ਅਮ੍ਰਿਤਪਾਲ ਸਿੰਘ ਜਾਣੀ ਕਿ 5 ਜੁਲਾਈ ਨੂੰ ਸਹੁੰ ਚੁੱਕਣਗੇ। 5 ਜੁਲਾਈ 2024, ਅੱਜ 3 ਜੁਲਾਈ ਹੋ ਗਈ, ਜਾਣੀ ਕਿ ਪਰਸੋਂ ਜਿਹੜਾ ਸਹੁੰ ਚੁੱਕ ਸਮਾਗਮ ਹੋਵੇਗਾ ਦਿੱਲੀ ਦੇ ਵਿੱਚ।
ਤੇ ਇੱਕ MP ਹੋਰ ਆ ਜਿਹੜਾ ਬਾਰਾਮੂਲਾ ਤੋਂ ਜਿੱਤਿਆ ਸੀ, ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ, ਰਸ਼ੀਦ ਨਾਂ ਦਾ ਜਿਹੜਾ ਇੱਕ ਮੁਸਲਮਾਨ ਹੈਗਾ ਗਾ ਨੌਜਵਾਨ, ਉਹਨੇ ਵੀ ਜਿਹੜੀ MP ਦੀ ਜਿੱਤ ਹਾਸਲ ਕੀਤੀ ਸੀ, ਉਹਨੂੰ ਵੀ ਸਹੁੰ ਚੁਕਾਈ ਜਾਵੇਗੀ। ਸਾਰਾ ਜਿਹੜਾ ਸਮਾਂ ਮਿੱਥਿਆ ਗਿਆ, ਇਹ 5 ਜੁਲਾਈ ਦਾ ਮਿੱਥਿਆ ਗਿਆ। ਤੇ ਇਸ ਵੇਲੇ ਤੁਹਾਨੂੰ ਇੱਕ ਇਹ ਵੱਡੀ ਸਿੱਖ ਕੌਮ ਲਈ ਖੁਸ਼ਖਬਰੀ ਵੀ ਆ ਤੇ ਸਾਡਾ ਜਿਹੜਾ ਸੰਵਿਧਾਨਕ ਹੱਕ ਵੀ ਸੀ ਕਿ ਜਿਹੜਾ ਬੰਦਾ ਕੋਈ ਵੀ ਆ, ਚਾਹੇ ਕਿੱਡਾ ਕ੍ਰਿਮੀਨਲ ਬੰਦਾ ਹੋਵੇ, ਜੇ ਉਹ ਬੰਦਾ ਵੋਟਾਂ ਦੇ ਵਿੱਚ ਲੋਕ ਉਹਨੂੰ ਜਿਤਾਉਂਦੇ ਨੇ, ਫਤਵਾ ਦਿੰਦੇ ਨੇ, ਲੋਕ ਉਹਨਾਂ ਤੋਂ ਆਸ ਕਰਦੇ ਨੇ ਕਿ ਇਹ ਕ੍ਰਿਮੀਨਲ ਬੰਦਾ ਨਹੀਂ, ਇਹਦੀ ਬੈਕਗਰਾਉਂਡ ਕ੍ਰਿਮੀਨਲ ਨਹੀਂ, ਜਾਂ ਇਹ ਬੰਦਾ ਇਸ ਤਰ੍ਹਾਂ ਦਾ ਕੋਈ ਸਾਨੂੰ ਵੱਖਵਾਦੀ, ਅੱਤਵਾਦੀ ਜਾਂ ਹੋਰ ਸ਼ਬਦ ਜਿਹੜੇ ਲੋਕ ਕਹਿੰਦੇ ਨੇ ਕਿ ਉਹ ਨਹੀਂ ਲੱਗਿਆ। ਇਸ ਕਰਕੇ 4, 4.5 ਲੱਖ ਲੋਕਾਂ ਨੇ ਵੋਟਾਂ ਪਾਈਆਂ ਤੇ 2 ਲੱਖ ਦੇ ਕਰੀਬ ਮਾਰਜਨ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਨੇ। ਲੋਕਾਂ ਦੇ ਬੜੇ ਸਵਾਲ ਸੀ ਕਿ ਜਿਹੜੇ ਹਾਰੇ ਹੋਏ ਨੇ ਉਹਨਾਂ ਨੂੰ ਮੰਤਰੀ ਲਿੱਤਾ ਗਿਆ, ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਬੋਲਣਾ ਦਿੱਤਾ ਜਾ ਰਿਹਾ, ਪਰ ਜਿਹੜਾ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਿਆ ਸੀ ਭਾਈ ਅੰਮ੍ਰਿਤਪਾਲ ਸਿੰਘ, ਉਸ ਨੂੰ ਨਾ ਬੋਲਣ ਦੀ ਇਜਾਜ਼ਤ ਆ, ਨਾ ਉਹਨੂੰ ਸਹੁੰ ਚੁੱਕਣ ਦੀ ਇਜਾਜ਼ਤ ਆ, ਨਾ ਜੇਲ੍ਹ ਚੋਂ ਬਾਹਰ ਨਿਕਲਣ ਦੀ ਇਜਾਜ਼ਤ ਆ। ਇਹਨਾਂ ਸਾਰੇ ਕੁਛ ਨੂੰ ਦੇਖ ਕੇ ਹੁਣ ਸਰਕਾਰ ਨੇ, ਸ਼ਾਇਦ ਭਗਵੰਤ ਮਾਨ ਦੀ ਸਰਕਾਰ ਨੇ ਇਹ ਜਿਹੜਾ ਫੈਸਲਾ ਲੈਤਾ ਤੇ ਬੇਸ਼ੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ 19 ਜੂਨ ਨੂੰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੋ MP ਨੇ, ਉਹਨਾਂ ਵੱਲੋਂ ਵੀ ਇੱਕ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਚਿੱਠੀ ਲਿਖੀ ਗਈ ਸੀ, ਜਿਹੜੀ ਕਿ ਪੰਜਾਬ ਸਰਕਾਰ ਤੱਕ ਆਈ। ਪੰਜਾਬ ਸਰਕਾਰ ਨੇ ਫਿਰ ਉਹਦਾ ਨੋਟਿਸ ਲੈਂਦਾ ਹੋਇਆ ਤੇ ਸਪੀਕਰ ਸਾਹਿਬ ਨੂੰ ਜਿਹੜੀ ਚਿੱਠੀ ਦਾ ਇਹ ਹਵਾਲਾ ਦਿੰਦਾ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਪੈਰੋਲ ਦਿੱਤੀ ਜਾਵੇ ਤੇ ਉਹਨਾਂ ਦਾ ਸਹੁੰ ਚੁੱਕ ਸਮਾਗਮ ਦਾ ਜਿਹੜਾ ਸਮਾਂ ਨਿਸ਼ਚਿਤ ਕੀਤਾ ਜਾਵੇ। ਹੁਣ ਲੋਕ ਸਭਾ ਦੇ ਸਪੀਕਰ ਵੱਲੋਂ ਜਿਹੜਾ ਇਹ ਮਨਜ਼ੂਰ ਕੀਤਾ ਗਿਆ ਸਾਰਾ ਕੁਛ ਤੇ ਹੁਣ ਜਿਹੜਾ ਸਹੁੰ ਚੁੱਕ ਸਮਾਗਮ ਹੋਣਾ ਉਹ 5 ਜੁਲਾਈ ਨੂੰ ਹੋਵੇਗਾ। ਹੁਣ ਵੇਖਦੇ ਹਾਂ ਕਿ ਸਰਕਾਰ ਸਿੰਘਾਂ ਨੂੰ ਜਾਣ ਤੇ ਰੋਕਦੀ ਆ ਜਾਂ ਮੀਡੀਆ ਵਿੱਚ ਜਾਣ ਤੋਂ ਰੋਕਦੀ ਆ ਜਾਂ ਕਿੱਥੇ ਸਰਕਾਰ, ਇਹ ਆਉਣ ਵਾਲਾ ਵਕਤ ਦੱਸੇਗਾ। ਤੇ ਤੁਹਾਨੂੰ ਜਿਹੜੀ ਅੱਜ ਵੱਡੀ ਇਸ ਵੇਲੇ ਦੀ ਖਬਰ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਆ ਕਿ 5 ਜੁਲਾਈ ਨੂੰ ਜਿਹੜਾ ਕਿ ਸਹੁੰ ਚੁੱਕ ਸਮਾਗਮ ਹੋਵੇਗਾ। ਵੀਡੀਓ ਸ਼ੇਅਰ ਕਰਨਾ, ਚੰਗੀ ਲੱਗੀ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।